ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਲਗਾਣੀ ਹੈ ਜੀ ਬ੍ਰੋਕਲੀ ਤੇ ਬੰਦ ਗੋਭੀ, ਜਿਸ ਦੇ ਲਈ ਆਪਾਂ ਅੱਜ ਮਿੱਟੀ ਤਿਆਰ ਕਰਨੀ ਹੈ। ਉਹਦੇ ਲਈ ਮੈਂ ਵੱਡੇ ਸਾਈਜ਼ ਦਾ Grow bag ਮੰਗਵਾ ਲਿਆ ਤੇ ਆਪਾਂ ਅੱਜ ਮਿੱਟੀ ਤਿਆਰ ਕਰਨੀ ਹੈ ਤੇ ਮੈਂ ਤੁਹਾਨੂੰ ਦਿਖਾਉਂਗੀ ਕਿ ਆਪਾਂ ਮਿੱਟੀ ਦੇ ਵਿੱਚ ਕੀ ਕੀ ਪਾਣਾ ਹੈ। ਦੋਸਤੋ, ਕਿਸੇ ਵੀ ਸਬਜ਼ੀ ਜਾਂ ਫਲ ਨੂੰ ਉਗਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਲੈਣੀ ਹੈ ਜੀ ਮਿੱਟੀ। ਮਿੱਟੀ ਆਪਣੀ ਤਕਰੀਬਨ ਪੰਜਾਹ ਪਰਸੈਂਟ ਦੇ ਲਗਭਗ ਹੋਣੀ ਚਾਹੀਦੀ ਆ। ਆ ਤੁਸੀਂ ਦੇਖੋਗੇ ਮੇਰੇ ਕੋਲ ਪੰਜਾਹ ਪਰਸੈਂਟ ਦੇ ਲਗਭਗ ਮਿੱਟੀ ਹੈ। ਤੇ ਹੁਣ ਇਹਦੇ ਵਿੱਚ ਜਿਹੜੀ ਆਪਾਂ ਦੂਜੀ ਚੀਜ਼ ਪਾਣੀ ਹੈ ਉਹ ਹੈਗੀ ਹੈ ਜੀ ਮੇਰੇ ਕੋਲ ਰਾਈਸ ਹਸਕ। ਦੋਸਤੋ, ਰਾਈਸ ਹਸਕ ਨੂੰ ਆਪਾਂ ਚੌਲਾਂ ਦਾ ਛਿਲਕਾ ਵੀ ਬੋਲ ਦਿੰਦੇ ਆ, ਆਪਾਂ ਇਹ ਵੀ ਲੈਣਾ ਇਹਦੇ ਵਿੱਚ। ਦੋਸਤੋ, ਤੀਜੇ ਨੰਬਰ ਤੇ ਜਿਹੜੀ ਖਾਦ ਆਂਦੀ ਹੈ ਉਹ ਹੈਗੀ ਹੈ ਜੀ ਬਰਮੀ ਕੰਪੋਸਟ। ਆ ਤੁਸੀਂ ਦੇਖੋਗੇ ਮੇਰੇ ਕੋਲ ਪੱਚੀ ਕਿਲੋ ਦਾ ਥੈਲਾ ਹੈ ਤੇ ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਦੋਸਤੋ, ਬਰਮੀ ਕੰਪੋਸਟ ਪਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਪਾਉਂਗੀ ਜੀ ਨੀਮ ਖਲੀ ਦੀ ਖਾਦ। ਜੇਕਰ ਤੁਹਾਡੇ ਕੋਲ ਬਰਮੀ ਕੰਪੋਸਟ ਦੀ ਖਾਦ ਨਹੀਂ ਹੈਗੀ ਤਾਂ ਤੁਸੀਂ ਇਹਦੀ ਜਗ੍ਹਾ ਗੋਹੇ ਵਾਲੀ ਖਾਦ ਵੀ ਯੂਜ਼ ਕਰ ਸਕਦੇ ਹੋ। ਤੇ ਇੰਨੀ ਕੁਆਂਟੀਟੀ ਮੈਂ ਪਾਉਂਗੀ ਜੀ ਨੀਮ ਖਲੀ ਦੀ ਖਾਦ। ਦੋਸਤੋ, ਸਾਰੀਆਂ ਖਾਦ ਪਾਉਣ ਤੋਂ ਬਾਅਦ ਆਪਾਂ ਹੁਣ ਇਸ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੋਸਤੋ, ਇਹ ਹੈਗੇ ਆ ਜੀ ਡਰੇਨੇਜ ਮੈਟ ਜੋ ਕਿ ਮੈਂ ਆਨਲਾਈਨ ਮੰਗਾਏ ਆ। ਇਹਨਾਂ ਨੂੰ ਮੈਂ Grow bag ਦੇ ਨੀਚੇ ਲਗਾਉਂਗੀ ਪਾਣੀ ਦੀ ਡਰੇਨੇਜ ਦੇ ਲਈ। ਦੋਸਤੋ, ਇਹ ਵਾਲਾ Grow bag ਮੈਂ ਆਨਲਾਈਨ ਆਰਡਰ ਕੀਤਾ ਹੈ, ਠੀਕ ਹੈ ਜੀ। ਇਸ ਦੀ ਜੋ ਲੰਬਾਈ ਚੌੜਾਈ ਹੈਗੀ ਆ ਉਹ ਹੈਗੀ ਹੈ ਜੀ ਬਹੱਤਰ ਛੱਤੀ ਬਾਰਾਂ ਤੇ ਇਸ ਦੇ ਨਾਲ ਮੈਨੂੰ ਮਿਲਿਆ ਜੀ ਪੀਵੀਸੀ ਪਾਈਪ ਤੇ ਨਾਲ ਮੈਨੂੰ ਮਿਲਿਆ ਜੀ Coriander ਸੀਡ ਯਾਨੀ ਕਿ ਧਨੀਏ ਦੇ ਬੀਜ। ਦੋਸਤੋ, Grow bag ਦੇ ਵਿੱਚ ਮਿੱਟੀ ਪਾਉਣ ਤੋਂ ਪਹਿਲਾਂ ਮੈਂ ਪਾਉਂਗੀ ਸੁੱਕੇ ਪੱਤੇ। ਸੁੱਕੇ ਪੱਤਿਆਂ ਦੀ ਇੱਕ ਪਰਤ ਬਣਾਉਂਗੀ। ਸੁੱਕੇ ਪੱਤੇ ਪਾਉਣ ਦਾ ਫਾਇਦਾ ਇਹ ਹੈ ਕਿ ਇੱਕ ਤਾਂ ਆਪਣੀ Grow bag ਦੇ ਵਿੱਚ ਮਿੱਟੀ ਘੱਟ ਲੱਗੇਗੀ ਤੇ ਦੂਜਾ ਕਿ ਇਹ ਜਿੰਨੇ ਵੀ ਪੱਤੇ ਹੋਣਗੇ ਖਾਦ ਬਣ ਜਾਣਗੇ ਅੱਗੇ ਜਾ ਕੇ।
ਪੱਤਿਆਂ ਦੀ ਦੋਸਤੋ Grow bag ਦੇ ਵਿੱਚ ਮੈਂ ਇੱਕ ਲੇਅਰ ਬਣਾ ਲਈ ਹੈ ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚ ਮਿੱਟੀ। ਦੋਸਤੋ, ਇਹ ਹੈਗੀ ਹੈ ਜੀ ਬ੍ਰੋਕਲੀ ਤੇ ਇਹ ਮੈਨੂੰ ਵੀਹ ਰੁਪਏ ਦੀ ਪਈ ਹੈ। ਇਸ ਦੇ ਵਿੱਚ ਤਕਰੀਬਨ ਦਸ ਤੋਂ ਬਾਰਾਂ ਬੂਟੇ ਹੋਣਗੇ ਬ੍ਰੋਕਲੀ ਦੇ। ਦੋਸਤੋ, ਇਹ ਹੈਗੀ ਹੈ ਜੀ ਬੰਦ ਗੋਭੀ ਦੀ ਸੈਪਲਿੰਗ, ਇਹਦੇ ਵੀ ਲਗਭਗ ਦਸ ਤੋਂ ਬਾਰਾਂ ਬੂਟੇ ਆ ਮੇਰੇ ਕੋਲ। ਆਪਾਂ ਹੁਣ ਇਹ ਲਗਾਵਾਂਗੇ। ਇਸ ਸਾਈਡ ਮੈਂ ਬ੍ਰੋਕਲੀ ਲਗਾ ਦਿੱਤੀ। ਬ੍ਰੋਕਲੀ ਦੇ ਜਿਹੜੇ ਆਏ ਆ ਮੇਰੇ ਕੋਲ ਸੋਲਾਂ ਬੂਟੇ ਆ ਟੋਟਲ, ਗਿਣਤੀ ਦੇ ਵਿੱਚ ਸੋਲਾਂ ਨਿਕਲੇ ਆ ਤੇ ਇਹ ਵੀ ਦਸ ਤੋਂ ਬਾਰਾਂ ਹੈ, ਬਾਕੀ ਗਿਣ ਕੇ ਪਤਾ ਲੱਗੇਗਾ ਕਿ ਕਿੰਨੇ ਬੂਟੇ ਆ। ਦੋਸਤੋ, ਇਸ Grow bag ਦੇ ਵਿੱਚ ਇੱਕ ਪਾਸੇ ਮੈਂ ਲਗਾਈ ਹੈ ਜੀ ਬ੍ਰੋਕਲੀ, ਇੱਥੇ ਆ ਗਈ ਜੀ ਮੇਰੀ ਬੰਦ ਗੋਭੀ ਤੇ ਇੱਥੇ ਮੈਂ ਲਗਾਉਂਗੀ ਧਨੀਆ। ਧਨੀਆ ਲਗਾਉਣ ਤੋਂ ਪਹਿਲਾਂ ਧਨੀਏ ਨੂੰ ਮੈਂ ਕ੍ਰਸ਼ ਕਰ ਲਿਆ ਤੇ ਹੁਣ ਮੈਂ ਇਹਨੂੰ ਬੱਟਾ ਬਣਾ ਕੇ ਲਗਾਉਂਗੀ। ਆ ਦੇਖੋ, ਦੋ ਬੱਟਾਂ ਮੈਂ ਬਣਾ ਲਈਆਂ, ਬੱਟਾਂ ਦੇ ਉੱਪਰ ਲਗਾਉਂਗੀ। ਏਦਾਂ ਮੈਂ ਚੁਟਕੀਆਂ ਦੇ ਨਾਲ ਥੋੜਾ ਥੋੜਾ ਲਗਾਉਂਗੀ। ਦੋਸਤੋ, ਬ੍ਰੋਕਲੀ ਤੇ ਗੋਭੀ, ਬੰਦ ਗੋਭੀ ਤੇ ਧਨੀਏ ਨੂੰ ਮੈਂ ਹੁਣ ਖੁੱਲੇ ਤੌਰ ਤੇ ਪਾਣੀ ਦਊਂਗੀ। ਤੇ ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।